ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਅੱਜ ਦੇ ਮੁੱਦੇ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ, ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ 34 ਮੈਂਬਰੀ ਕਮੇਟੀ ਦਾ ਐਲਾਨ ਕੀਤਾ ਗਿਆ। ਲੰਬੇ ਸਮੇਂ ਤੋਂ ਇਹ ਗੱਲ ਕਹੀ ਜਾ ਰਹੀ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਜਦੋਂ ਉਹਨਾਂ ਦੀ ਨਿਯੁਕਤੀ ਕੀਤੀ ਜਾਂਦੀ ਹੈ ਜਾਂ ਸੇਵਾ ਮੁਕਤੀ ਕੀਤੀ ਜਾਂਦੀ ਹੈ, ਉਸ ਨੂੰ ਲੈ ਕੇ ਇੱਕ ਕਮੇਟੀ ਦਾ ਗਠਨ ਕੀਤਾ ਜਾਵੇ। ਗੱਲ ਇਹ ਕਹੀ ਜਾ ਰਹੀ ਹੈ ਲੰਬੇ ਸਮੇਂ ਤੋਂ ਕੁਝ ਸ਼ਖਸੀਅਤਾਂ ਵੱਲੋਂ, ਕੁਝ ਜਥੇਬੰਦੀਆਂ ਵੱਲੋਂ, ਖਾਸ ਕਰਕੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਿੱਖ ਵਿਦਵਾਨਾਂ ਵੱਲੋਂ ਕਿ ਜਦੋਂ ਕਿਸੇ ਸਿੰਘ ਸਾਹਿਬ ਨੂੰ ਨਿਯੁਕਤ ਕੀਤਾ ਜਾਂਦਾ ਤਾਂ ਉਹਨਾਂ ਦੀ ਪ੍ਰਕਿਰਿਆ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਔਰ ਲੰਬੇ ਸਮੇਂ ਤੋਂ ਇਹ ਵੀ ਗੱਲ ਸਾਹਮਣੇ ਆ ਰਹੀ ਸੀ ਕਿ ਸਿਰਫ ਇੱਕ ਪਰਿਵਾਰ ਜਾਂ ਇੱਕ ਪਾਰਟੀ ਜਾਂ ਇੱਕ ਪਰਿਵਾਰ ਦੇ ਕੁਝ ਪੋਲੀਟੀਕਲੀ ਲੋਕ ਸਿੰਘ ਸਾਹਿਬ ਦੀ ਨਿਯੁਕਤੀ ਕਰਦੇ ਆ ਤੇ ਜਦੋਂ ਉਹਨਾਂ ਦਾ ਦਿਲ ਕਰਦਾ ਉਸ ਸਮੇਂ ਉਹਨਾਂ ਨੂੰ ਸੇਵਾ ਮੁਕਤ ਕਰ ਦਿੰਦੇ ਨੇ ਔਰ ਸੇਵਾ ਮੁਕਤ ਸਮੇਂ ਉਹਨਾਂ ਦਾ ਮਾਨ ਸਨਮਾਨ ਬਹਾਲ ਨਹੀਂ ਰੱਖਿਆ ਜਾਂਦਾ ਔਰ ਬੁਰੇ ਤਰੀਕੇ ਦੇ ਨਾਲ ਜਲੀਲ ਕਰਕੇ ਸਿੰਘ ਸਾਹਿਬ ਨੂੰ ਸੇਵਾ ਮੁਕਤ ਨਹੀਂ ਬਲਕਿ ਕੱਢਿਆ ਜਾਂਦਾ, ਜਲੀਲ ਕੀਤਾ ਜਾਂਦਾ। ਔਰ ਅਜਿਹੀਆਂ ਕਈ ਘਟਨਾਵਾਂ ਕੁਝ ਹਾਲ ਹੀ ਦੇ ਵਿੱਚ ਕੁਝ ਕੁ ਸਮਾਂ ਪਹਿਲਾਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਇਹਨਾਂ ਤਿੰਨ ਸਿੰਘ ਸਾਹਿਬ ਨੂੰ ਜਦੋਂ ਸੇਵਾ ਮੁਕਤ ਕੀਤਾ ਗਿਆ ਤਾਂ ਉਹਨਾਂ ਦਾ ਮਾਨ ਸਨਮਾਨ ਬਹਾਲ ਨਹੀਂ ਰੱਖਿਆ ਗਿਆ। ਸੋ ਇਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਜਨਤਕ ਤੌਰ ਤੇ ਲੋਕਾਂ ਦੀ ਰਾਏ ਮੰਗੀ, ਲੋਕਾਂ ਤੋਂ ਸੁਝਾਅ ਮੰਗੇ। ਬਹੁ ਗਿਣਤੀ ਲੋਕਾਂ ਨੇ ਸੁਝਾਅ ਭੇਜੇ, ਜਿਨ੍ਹਾਂ ਨੂੰ ਬੰਦ ਲਿਫਾਫੇ ਵਿੱਚ SGPC ਨੇ ਰੱਖਿਆ ਹੋਇਆ। ਔਰ ਇਸ ਤੋਂ ਬਾਅਦ ਇਹ ਵੀ ਗੱਲ ਹੋਈ ਕਿ ਸੁਝਾਅ ਆਏ, ਪਰ ਹੁਣ ਇੱਕ ਕਮੇਟੀ ਦਾ ਗਠਨ ਵੀ ਕੀਤਾ ਜਾਵੇ। ਔਰ ਬੀਤੇ ਕੁਝ ਦਿਨ ਪਹਿਲਾਂ SGPC ਅੰਤਰਿਮ ਕਮੇਟੀ ਦੀ ਇੱਕ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਮਤਾ ਪਾਸ ਹੋਇਆ ਕਿ ਇੱਕ ਕਮੇਟੀ ਬਣਾਈ ਜਾਵੇ, ਪਰ ਨਾਲ ਇਹ ਵੀ ਕਹਿ ਦਿੱਤਾ ਗਿਆ ਕਿ ਇਹ ਕਮੇਟੀ ਸਿਰਫ ਰਾਏ ਤੱਕ, ਸੁਝਾਅ ਤੱਕ ਸੀਮਤ ਰਹੇਗੀ, ਪਰ ਜੋ SGPC ਅੰਤਰਿਮ ਕਮੇਟੀ ਦਾ ਫੈਸਲਾ ਹੋਏਗਾ ਉਹ ਅੰਤਮ ਹੋਏਗਾ, ਕਿਉਂਕਿ ਸਿੱਖ ਗੁਰਦੁਆਰਾ ਐਕਟ 1925 ਜੋ ਕੁਝ ਉਹਦੇ ਵਿੱਚ ਲਿਖਿਆ ਕਿ ਸਿੰਘ ਸਾਹਿਬ ਨੂੰ ਕਿਵੇਂ ਨਿਯੁਕਤ ਕੀਤਾ ਜਾਣਾ, ਕਿਵੇਂ ਸੇਵਾ ਮੁਕਤ ਕੀਤਾ ਜਾਣਾ, ਕੌਣ ਉਹਨੂੰ ਨਿਯੁਕਤ ਕਰੇਗਾ, ਅੰਤਰਿਮ ਕਮੇਟੀ ਕਰੇਗੀ, ਤਾਂ ਹਟਾਏਗਾ ਕੌਣ, ਅੰਤਰਿਮ ਕਮੇਟੀ। ਉਹ ਅਧਿਕਾਰ ਇਸੇ ਤਰ੍ਹਾਂ ਰਹਿਣਗੇ। ਤਾਂ ਇਸ ਤੋਂ ਬਾਅਦ ਇਹ ਕਮੇਟੀ ਜਿਹੜੀ ਲਗਾਤਾਰ ਮੰਗ ਉੱਠੀ ਤੇ ਉਹ ਕਮੇਟੀ ਹੁਣ ਬਣ ਗਈ। ਉਸ ਕਮੇਟੀ ਦੇ ਵਿੱਚ ਜੋ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਕੱਲ੍ਹ ਇੱਕ ਮੀਡੀਆ ਰਿਲੀਜ਼ ਜਿਹੜੀ ਜਾਰੀ ਕੀਤੀ ਹੈ, ਉਹਦੇ ਵਿੱਚ ਲਿਖਿਆ ਕਿ SGPC ਵੱਲੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਜਦ ਕਿ ਸ਼੍ਰੋਮਣੀ ਅਕਾਲੀ ਦਲ ਨੁਮਾਇੰਦਾ ਜਥੇਬੰਦੀ ਵੱਲੋਂ ਉਹਨਾਂ ਦੇ ਵਿੱਚ ਜਥੇਦਾਰ ਹਰਨਾਮ ਸਿੰਘ ਖਾਲਸਾ ਉਹਨਾਂ ਨੂੰ ਸ਼ਾਮਲ ਕੀਤਾ ਗਿਆ, ਜਦ ਕਿ ਇਸ ਤੋਂ ਇਲਾਵਾ ਹੋਰ ਸੰਤ ਸਮਾਜ, ਬੁੱਢਾ ਦਲ ਜਾਂ ਹੋਰ ਸਿੱਖ ਜਥੇਬੰਦੀਆਂ ਵੱਲੋਂ ਔਰ ਵਿਦਵਾਨਾਂ ਨੂੰ ਜਿਹੜਾ ਸ਼ਾਮਲ ਕੀਤਾ ਗਿਆ। ਸੋ ਇਸ ਤੋਂ ਬਾਅਦ ਜੋ ਕਮੇਟੀ 34 ਮੈਂਬਰੀ ਗਠਿਤ ਕੀਤੀ ਗਈ ਹੈ, ਤਾਂ ਕੁਝ ਸਿੱਖ ਜਥੇਬੰਦੀਆਂ ਇਸ ਦੇ ਖਿਲਾਫ ਮੈਦਾਨ 'ਚ ਉਤਰ ਆਈਆਂ ਨੇ। ਕੱਲ੍ਹ ਦੇਰ ਸ਼ਾਮ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ, ਉਹਨਾਂ ਨੇ ਇਸ ਕਮੇਟੀ ਦੇ ਖਿਲਾਫ ਕੁਝ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਇਹ ਕਿਹਾ ਕਿ ਸਿਰਫ ਤਾਂ ਸਿਰਫ ਸਿੰਘ ਸਾਹਿਬਾਨ ਦੀ ਜਿਹੜੀ ਨਿਯੁਕਤੀ ਹੈ ਉਸ ਨੂੰ ਪੰਜਾਬ ਤੱਕ ਸੀਮਤ ਕਰਕੇ ਰੱਖ ਦਿੱਤਾ, ਜਦੋਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਿਰਫ ਇਕੱਲੇ ਪੰਜਾਬ ਨਹੀਂ, ਪੂਰੇ ਦੇਸ਼ ਦੇ ਨਾਲ ਨਾਲ ਦੁਨੀਆ ਵਿੱਚ ਵਸਦੇ ਸਿੱਖ ਧਰਮ ਦੇ ਜੋ ਲੋਕ ਸ੍ਰੀ ਅਕਾਲ ਤਖਤ ਸਾਹਿਬ ਤੇ ਸੀਸ ਝੁਕਾਉਂਦੇ ਹੈ, ਉਹਨਾਂ ਦੀ ਜਥੇਬੰਦੀ ਹੈ। ਤੇ ਜਦੋਂ ਵੀ ਸਿੰਘ ਸਾਹਿਬ ਦੀ ਨਿਯੁਕਤੀ ਹੋਵੇ ਤਾਂ ਸਮੁੱਚੇ ਦੁਨੀਆ ਵਿੱਚ ਵਸਦੇ ਜਿਹੜੇ ਸਿੱਖ ਹੈ ਜਾਂ ਉਹਨਾਂ ਦੇ ਆਗੂ ਆ ਜਾਂ ਜਿਹੜੇ ਵਿਦਵਾਨ ਹੈ, ਤਾਂ ਇਸ ਕਮੇਟੀ 'ਚ ਉਹਨਾਂ ਨੂੰ ਸ਼ਾਮਲ ਕੀਤੇ ਜਾਣਾ। ਜਦ ਕਿ ਕੱਲ੍ਹ 34 ਮੈਂਬਰੀ ਕਮੇਟੀ ਦੇ ਵਿੱਚ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪਟਨਾ ਸਾਹਿਬ ਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨੁਮਾਇੰਦਾ ਜਥੇਬੰਦੀ ਆ, ਉਹਦੇ ਕਿਸੇ ਵੀ ਨੁਮਾਇੰਦੇ ਨੂੰ ਸ਼ਾਮਲ ਨਹੀਂ ਕੀਤਾ ਗਿਆ। ਸੋ ਕੱਲ੍ਹ ਹਰਮੀਤ ਸਿੰਘ ਕਾਲਕਾ ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆ, ਉਹਨਾਂ ਨੇ ਕੀ ਕਿਹਾ ਉਸ ਤੇ ਇੱਕ ਨਜ਼ਰ ਮਾਰਦੇ ਹਾਂ।
ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਇੱਕ 34 ਮੈਂਬਰੀ ਕਮੇਟੀ ਦਾ ਗਠਨ ਕੀਤਾ। ਉਹ ਕਮੇਟੀ ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਨਿਯੁਕਤੀ ਦੀ ਨਿਯਮ ਬਣਾਈ ਗਈ, ਉਹਨਾਂ ਦੀ ਸੇਵਾ ਮੁਕਤੀ ਦੇ ਨਿਯਮ ਬਣਾਈ ਗਈ, ਕਿਉਂਕਿ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਬਹਾਲ ਕਰਨ ਵਾਸਤੇ ਸਾਰਾ ਪੰਥ ਇਕੱਠਾ ਹੋਇਆ ਹੈ। ਮਗਰ ਮੈਂ ਸਮਝਦਾ ਕਿ ਧਾਮੀ ਸਾਹਿਬ ਨੇ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਤਖਤ ਸ੍ਰੀ ਪਟਨਾ ਸਾਹਿਬ ਦੀ ਕਮੇਟੀ, ਇਹਨਾਂ ਨੂੰ ਉਸ ਕਮੇਟੀ ਦਾ ਹਿੱਸਾ ਨਾ ਬਣਾ ਕੇ ਆਪਣੀ ਸੋਚ ਦਾ ਪ੍ਰਗਟਾਵਾ ਕੀਤਾ ਕਿ ਸਿਰਫ ਔਰ ਸਿਰਫ ਸ਼੍ਰੋਮਣੀ ਅਕਾਲੀ ਦਲ ਬਾਦਲ, ਮੈਂ ਅੱਜ ਨਾਮ ਲੈ ਕੇ ਗੱਲ ਕਰ ਰਿਹਾ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਚਾਪਲੂਸੀ ਚਾਕਰੀ ਕਰਨ ਵਾਸਤੇ ਇਹ ਕੰਮ ਕਰ ਰਹੇ ਆ ਕਿ ਜਿਹੜੀਆਂ ਸਿੱਖਾਂ ਦੀਆਂ ਚੁਣੀਆਂ ਹੋਈਆਂ ਕਮੇਟੀਆਂ ਹੋਣ, ਸਿੱਖਾਂ ਦੀ ਨੁਮਾਇੰਦਗੀਆਂ ਕਰ ਰਹੀਆਂ ਹੋਣ ਔਰ ਦਿੱਲੀ ਵਰਗੀ ਜਗ੍ਹਾ ਦੇ ਉੱਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਪਿਛਲੇ 53 ਸਾਲਾਂ ਤੋਂ, 54 ਸਾਲਾਂ ਤੋਂ, 1971 ਦੇ ਵਿੱਚ ਇਹਦਾ ਐਕਟ ਬਣਿਆ ਔਰ ਉਸ ਤੋਂ ਬਾਅਦ ਲਗਾਤਾਰ ਸਿੱਖਾਂ ਦੇ ਇਸ਼ੂਜ਼ ਨੂੰ ਚੁੱਕਦੀ ਪਈ ਆ। ਔਰ ਸਭ ਤੋਂ ਵੱਧ ਜਿਹੜਾ ਇਸ਼ੂ ਅਸੀਂ ਚੁੱਕਿਆ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਜਿਹੜੀ ਵਿਧੀ ਵਿਧਾਨ ਹੋਣਾ ਚਾਹੀਦਾ ਉਹਨਾਂ ਦਾ ਨਿਯੁਕਤੀ ਦਾ, ਉਸ ਕਰਕੇ ਕਿ ਇਹ ਇਹਨਾਂ ਲੋਕਾਂ ਨੇ ਸਿਰਫ ਤੇ ਸਿਰਫ ਇੱਕ ਰਾਜਨੀਤਿਕ ਏਜੰਡਾ ਲੈ ਕੇ ਚੱਲੇ ਨੇ। ਔਰ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਸ਼੍ਰੀ ਪਟਨਾ ਸਾਹਿਬ ਦੀ ਕਮੇਟੀ ਨੂੰ ਇਹਨਾਂ ਲੋਕਾਂ ਨੇ ਉਹਦੇ ਵਿੱਚ ਇਨਕਲੂਡ ਨਹੀਂ ਕੀਤਾ। ਮੈਂ ਸਮਝਦਾ ਕਿ ਧਾਮੀ ਸਾਹਿਬ, ਤੁਹਾਡੀ ਇਹ ਸੋਚ ਇੱਥੋਂ ਪ੍ਰਗਟਾਉਂਦੀ ਕਿ ਤੁਸੀਂ ਅੱਜ ਵੀ ਸਾਰੇ ਸਿਰਫ ਔਰ ਸਿਰਫ ਇੱਕ ਪਰਿਵਾਰ ਦੀ ਚਾਕਰੀ ਕਰ ਰਹੇ ਹੋ, ਉਸ ਪਰਿਵਾਰ ਤੋਂ ਬਾਹਰ ਨਹੀਂ ਨਿਕਲ ਰਹੇ। ਔਰ ਅੱਜ ਜਿਹੜਾ ਤੁਸੀਂ ਇਹਨਾਂ ਸਾਰੇ ਲੋਕਾਂ ਦਾ ਨਾਮ ਵਿੱਚ ਪਾਇਆ, ਮੁਬਾਰਕ ਹੋਏ ਇਹਨਾਂ ਸਾਰਿਆਂ ਨੂੰ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਐਸਾ ਵਿਧੀ ਵਿਧਾਨ ਤੁਸੀਂ ਸਾਰੇ ਜ਼ਰੂਰ ਬਣਾਓ ਕਿ ਜਿਹਦੇ ਨਾਲ ਇਹ ਅਕਾਲ ਤਖਤ ਸਾਹਿਬ ਘੱਟ ਤੋਂ ਘੱਟ ਇਸ ਪਰਿਵਾਰ ਦੇ ਚੁੰਗਲ ਚੋਂ ਬਾਹਰ ਨਿਕਲੇ। ਮਗਰ ਜਿਸ ਤਰੀਕੇ ਦੇ ਨਾਲ ਅੱਜ ਧਾਮੀ ਸਾਹਿਬ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਹੋਰ ਛੋਟਾ ਕਰਤਾ, ਸ਼੍ਰੋਮਣੀ ਕਮੇਟੀ ਨੂੰ ਤੁਸੀਂ ਜਿੱਥੇ ਦੇਸ਼ ਦੇ ਵਿੱਚ ਬੈਠੇ ਹਰ ਲੋਕਾਂ ਦੀ ਆਸਥਾ ਹੁੰਦੀ ਸੀ, ਚਾਹੇ ਉਹ ਸਾਊਥ ਵਿੱਚ ਬੈਠਾ ਹੋਵੇ, ਚਾਹੇ ਵੈਸਟ ਵਿੱਚ ਬੈਠਾ ਹੋਵੇ, ਚਾਹੇ ਈਸਟ ਆਫ ਇੰਡੀਆ 'ਚ ਬੈਠਾ ਹੋਵੇ, ਸਾਰਿਆਂ ਦੀ ਇੱਕ ਆਸਥਾ ਹੁੰਦੀ ਸੀ। ਸ਼੍ਰੋਮਣੀ ਕਮੇਟੀ ਦਾ ਅਸਤਿਤਵ ਤੁਸੀਂ ਧੀਰੇ ਧੀਰੇ ਤੇ ਘਟਾ ਰਹੇ ਹੋ। ਮਗਰ ਅੱਜ ਜਿਸ ਤਰੀਕੇ ਦੇ ਨਾਲ ਤੁਸੀਂ ਸਿਰਫ ਪੰਜਾਬ ਦੀ ਰਾਜਨੀਤੀ ਔਰ ਅਕਾਲੀ ਦਲ ਬਾਦਲ ਦੀ ਰਾਜਨੀਤੀ ਦੇ ਵਾਸਤੇ ਤੁਸੀਂ ਇਹ ਕੰਮ ਕਰ ਰਹੇ ਹੋ, ਤੁਸੀਂ ਅੱਜ ਜਿਹੜਾ ਇਹ ਪਾਪ ਕੀਤਾ, ਗੁਰੂ ਸਾਹਿਬ ਤੁਹਾਨੂੰ ਸੁਮੱਤ ਬਖਸ਼ਣ। ਮਗਰ ਮੈਂ ਸਮਝਦਾ ਕਿ ਅੱਜ ਜਿਹੜੀ ਕਮੇਟੀ ਗਠਨ ਹੋਈ ਹੈ, ਉਹਦੇ ਜਿਹੜੇ ਮੈਂਬਰ ਸਾਹਿਬ ਜਿਹੜੇ ਚੁਣੇ ਗਏ ਨੇ, ਉਹਦੇ ਟਕਸਾਲ ਦੇ ਮੁਖੀ ਵੀ ਨੇ, ਉਹਦੇ ਚੀਫ ਖਾਲਸਾ ਦੀਵਾਨ ਵਾਲੇ ਵੀ ਨੇ ਔਰ ਬਾਬਾ ਬਲਬੀਰ ਸਿੰਘ ਜੀ ਵਾਲੇ ਵੀ ਸੂਝਵਾਨ ਵੀ ਨੇ। ਅਕਾਲ ਤਖਤ ਸਾਹਿਬ ਦਾ ਇੱਕ ਵਿਧੀ ਵਿਧਾਨ ਜਿਹੜਾ ਉਹਦੀ ਨਿਯੁਕਤੀ ਦਾ ਜਥੇਦਾਰਾਂ ਦਾ ਠੀਕ ਤਰੀਕੇ ਨਾਲ ਬਣ ਸਕੇਗਾ। ਮੈਂ ਉਹਨਾਂ ਸਾਰਿਆਂ ਨੂੰ ਜ਼ਰੂਰ ਬੇਨਤੀ ਕਰਾਂਗਾ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਪੰਥ ਲਈ ਅੱਜ ਤੁਹਾਡੇ ਹੱਥਾਂ 'ਚ ਹੈ, ਇਹਦਾ ਫੈਸਲਾ ਚੰਗੀ ਤਰੀਕੇ ਨਾਲ ਤੁਸੀਂ ਕਰ ਸਕੋ। ਤੁਹਾਨੂੰ ਸਾਰਿਆਂ ਨੂੰ ਮੈਂ ਸ਼ੁਭਕਾਮਨਾਵਾਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਸੁਣਿਆ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ, ਉਹਨਾਂ ਨੇ ਸਿੱਧੇ ਤੌਰ ਤੇ SGPC ਤੇ ਸ਼੍ਰੋਮਣੀ ਅਕਾਲੀ ਦਲ ਨੂੰ ਨਿਸ਼ਾਨੇ ਤੇ ਲਿਆ ਔਰ ਕਿਹਾ ਕਿ ਜੋ ਇਹ ਕਮੇਟੀ ਬਣਾਈ ਗਈ ਹੈ, ਅਸੀਂ ਉਮੀਦ ਕਰਦੇ ਹਾਂ ਕਿ ਕਮੇਟੀ ਜਿਸ ਕਰਕੇ ਬਣਾਈ ਹੈ ਉਸ ਦੇ ਖਰਾ ਉਤਰੇ, ਪਰ ਇਸ ਨੂੰ ਇੱਕ ਪਰਿਵਾਰ ਤੇ ਇੱਕ ਪਾਰਟੀ ਤੇ ਇੱਕ ਸੂਬੇ ਤੱਕ ਸੀਮਤ ਕਰਕੇ ਰੱਖ ਦਿੱਤਾ ਹੈ। ਸੋ ਇਸ ਕਮੇਟੀ ਦੇ ਵਿੱਚ ਡਾਕਟਰ ਕੇਹਰ ਸਿੰਘ ਜੋ ਵਿਦਵਾਨ ਹੈ, ਉਹ ਵੀ ਸ਼ਾਮਲ ਕੀਤੇ ਗਏ ਨੇ। ਸੋ ਇਸ ਮਾਮਲੇ ਨੂੰ ਲੈ ਕੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਤੇ ਕਹਿਣਾ ਕੀ ਹੈ।
ਸੋ ਉਹ ਜੋ ਹਰਮੀਤ ਸਿੰਘ ਕਾਲਕਾ ਵੱਲੋਂ ਸਵਾਲ ਉਠਾਏ ਗਏ ਨੇ, ਤੇ ਉਸ ਤੇ ਉਹਨਾਂ ਦਾ ਪ੍ਰਤੀਕਰਮ ਕੀ ਹੈ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਡਾਕਟਰ ਕੇਹਰ ਸਿੰਘ।
ਡਾਕਟਰ ਸਾਹਿਬ, ਜਦੋਂ ਤੁਹਾਡੀ ਗੱਲਬਾਤ ਹੋਈ 15 ਦਿਨ ਮਹੀਨਾ ਪਹਿਲਾਂ, ਜਦੋਂ ਵੀ ਤੁਹਾਡੇ ਨਾਲ ਕਦੇ ਕੋਈ ਰਾਬਤਾ ਹੋਇਆ, ਤਾਂ ਉਦੋਂ ਤੁਹਾਨੂੰ ਕਿਹਾ ਕੀ ਗਿਆ ਸੀ ਵੀ ਇਹ ਕਮੇਟੀ ਕਿਉਂ ਤੇ ਕਾਹਦੇ ਲਈ ਬਣਾਈ ਗਈ ਹੈ, ਪਰਪਸ ਕੀ ਹੈ ਕਮੇਟੀ ਦਾ?
ਤੇ ਉਹ ਹਾਂ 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 ਇਹ ਉਹਦੇ ਬਾਰੇ ਛੋਟੇ ਭਾਈ ਪਹਿਲਾਂ ਹੀ ਆ ਚੁੱਕਿਆ ਕਿ ਇਹ ਕਿਉਂਕਿ ਮਸਲਾ ਬਹੁਤ ਗੰਭੀਰ ਹੈ, ਜਥੇਦਾਰ ਸਾਹਿਬਾਨ ਦੀ ਨਿਯੁਕਤੀ ਔਰ ਬਰਤਰਫੀ ਬਾਰੇ ਮਸਲਾ ਆਪਣੇ ਸਾਹਮਣੇ ਹੀ ਹੈ।
ਜੀ ਜੀ ਜੀ।
ਤੇ ਉਹਦੇ ਬਾਰੇ ਇਹ ਪਹਿਲਾਂ ਵੀ ਰਾਵਾਂ ਮੰਗੀਆਂ ਗਈਆਂ ਸੀਗੀਆਂ ਵੱਖ-ਵੱਖ ਸੰਸਥਾਵਾਂ ਔਰ ਵਿਅਕਤੀਆਂ ਦੁਆਰਾ ਵੀ ਉਹ ਲਿਖਤੀ ਸੁਝਾਅ ਆਪਣੇ ਭੇਜਣ ਤੇ ਤਾਂ ਜੋ ਉਹ ਉਹਦੇ ਬਾਰੇ ਫਿਰ ਇੱਕ ਕਮੇਟੀ ਸਥਾਪਿਤ ਕਰਕੇ ਤੇ ਉਹ ਸੁਝਾਵਾਂ ਨੂੰ ਆਪਾਂ ਵਿਚਾਰ ਕੇ ਤੇ ਇੱਕ ਰਿਪੋਰਟ ਤਿਆਰ ਕੀਤੀ ਜਾਏ।
ਜੀ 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 ਜੀ।
ਸੋ ਇਹ ਸੀ ਉਹਦੇ ਬਾਰੇ ਗੱਲ ਹੋਈ ਸੀਗੀ ਕਿ ਉਹੀ ਪ੍ਰਕਿਰਿਆ ਦਾ ਹਿੱਸਾ ਹੈਗਾ ਕਿ ਜਿਹੜੇ ਸੁਝਾਅ ਪਹਿਲਾਂ ਮੰਗੇ ਗਏ ਆ ਨਾ ਜੀ ਵੱਖ-ਵੱਖ ਸੰਸਥਾਵਾਂ ਔਰ ਵਿਅਕਤੀਆਂ ਦੁਆਰਾ, ਉਹ ਭਾਰਤ ਵਿੱਚੋਂ ਵੀ ਤੇ ਭਾਰਤ ਤੋਂ ਬਾਹਰ ਵੀ ਜਿਹੜੇ ਸਿੱਖ ਇਹਦੇ ਬਾਰੇ ਚਿੰਤਤ ਸੀਗੇ ਔਰ ਸੁਝਾਅ ਦੇਣਾ ਚਾਹੁੰਦੇ ਸੀ, ਉਹਨਾਂ ਨੂੰ ਬੇਨਤੀ ਕੀਤੀ ਗਈ ਸੀ।
ਜੀ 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 ਜੀ।
ਸੋ ਉਹ ਸੁਝਾਅ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਤੇ SGPC ਦੇ ਦਫ਼ਤਰ 'ਚ ਪਹੁੰਚ ਗਏ ਹੋਏ ਆ।
ਜੀ।
ਉਹਨਾਂ ਸੁਝਾਵਾਂ ਨੂੰ ਉਹਨਾਂ ਦਾ ਅਧਿਐਨ ਕਰਕੇ, ਉਹਨਾਂ ਦਾ ਵਿਸ਼ਲੇਸ਼ਣ ਕਰਕੇ ਤੇ ਇੱਕ ਸਰਬ ਸਾਂਝੀ ਦੀ ਰਿਪੋਰਟ ਬਣਾਉਣ ਦੀ ਕਵਾਇਦ ਕੀਤੀ ਜਾਣੀ ਹੈ, ਤਾਂ ਜੋ ਉਹ ਹਾਂਜੀ ਹਾਂ ਹਾਂ ਜੀ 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 ਜੀ।
ਜੀ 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 ਡਾਕਟਰ ਸਾਹਿਬ, ਜੀ ਡਾਕਟਰ ਸਾਹਿਬ।
ਸੋ ਉਹ ਜਦੋਂ ਰਿਪੋਰਟ ਤਿਆਰ ਹੋ ਜਾਣੀ ਹੈ ਜੀ, ਉਹ ਰਿਪੋਰਟ ਦੇ ਉੱਪਰ ਫਿਰ ਅਸੀਂ ਤੇ SGPC ਨੂੰ ਹੀ ਇਹ ਦੇਣੀ ਆ ਨਾ ਜੀ ਰਿਪੋਰਟ ਬਣਾ ਕੇ, ਕਿਉਂਕਿ SGPC ਦੁਆਰਾ ਹੀ ਇਹ ਪ੍ਰਕਿਰਿਆ ਆਰੰਭੀ ਗਈ ਹੈ ਤੇ ਉਹਨਾਂ ਦਾ ਇਹ ਇਨੀਸ਼ੀਏਟਿਵ ਹੈ, ਕਿਉਂਕਿ ਸਿੱਖ ਸੰਗਤਾਂ ਦੀ ਇੱਛਾ ਇਹੀ ਸੀਗੀ ਕਿ ਜੋ ਹੁਣ ਵਾਲਾ ਤਰੀਕਾਕਾਰ ਹੈ ਨਿਯੁਕਤੀਆਂ ਔਰ ਬਰਤਰਫੀ ਦਾ, ਇਹ ਸ੍ਰੀ ਅਕਾਲ ਤਖਤ ਔਰ ਬਾਕੀ ਤਖਤ ਸਾਹਿਬਾਨ ਦੀ ਮਾਣ ਮਰਿਆਦਾ ਨੂੰ ਠੇਸ ਪਹੁੰਚਾਉਂਦਾ।
ਜੀ ਜੀ ਬਿਲਕੁਲ ਜੀ ਬਿਲਕੁਲ। ਜੀ ਜੀ।
ਸੋ ਉਹਨਾਂ ਦੀ ਮਾਣ ਮਰਿਆਦਾ ਔਰ ਪ੍ਰਤਿਸ਼ਠਾ ਜਿਹੜੀ ਹੈ ਉਹਨੂੰ ਕਾਇਮ ਰੱਖਿਆ ਜਾਏ ਤਾਂ ਜੋ ਉਹ ਪੰਥ ਦੇ ਹਿੱਤਾਂ ਵਾਸਤੇ ਸੁਤੰਤਰ ਰੂਪ 'ਚ ਕਾਰਜ ਕਰ ਸਕਣ। ਤੇ ਉਹ ਉਸ ਪਰਖਾਏ ਸੁਝਾਅ ਮੰਗੇ ਗਏ ਸੀ।
ਜੀ
ਉਹਨਾਂ ਸੁਝਾਵਾਂ ਨੂੰ ਆਏ ਹੋਏ ਜਿਹੜੇ ਸੁਝਾਅ ਹਨ ਉਹਨਾਂ ਤੇ ਵਿਚਾਰ ਕਰਕੇ ਕਮੇਟੀ ਨੇ ਜੋ ਉਹਨਾਂ ਚੋਂ ਵਿਚਾਰ ਠੀਕ ਲੱਗਦੇ ਹਨ ਜਾਂ ਉਹਨਾਂ ਨੂੰ ਲੱਗਦਾ ਕਿ ਇਹਦੇ ਥਾਂ ਕੋਈ ਹੋਰ ਨਵਾਂ ਸੁਝਾਅ ਦਿੱਤਾ ਜਾ ਸਕਦਾ, ਉਹ ਕਮੇਟੀ ਇਹ ਸਾਰਿਆਂ ਨੂੰ ਵਿਚਾਰ ਕੇ ਤੇ ਫੇਰ ਇਹਨੂੰ ਇੱਕ ਰਿਪੋਰਟ ਤਿਆਰ ਕਰੇਗੀ ਜੀ ਆਪਣੀ ਸਮਝ ਮੁਤਾਬਕ।
ਜੀ ਜੀ ਜੀ।
ਤੇ ਉਹ ਹਾਂ
ਡਾਕਟਰ ਸਾਹਿਬ, ਇਹਦੇ ਕੱਲ ਕਮੇਟੀ ਦੇ ਉੱਪਰ ਇੱਕ ਸਵਾਲ ਉਠਾਇਆ ਹਰਿਆਣਾ ਗੁਰਦੁਆਰਾ ਸੋਰੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਵੱਲੋਂ। ਉਹਨਾਂ ਨੇ ਕਿਹਾ
ਨਹੀਂ ਉਹ ਹਾਂ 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 ਹਾਂ
ਜੀ ਜੀ, ਉਹਨਾਂ ਨੇ ਕਿਹਾ ਕਿ ਇਸ ਕਮੇਟੀ ਦੇ ਵਿੱਚ ਹਰਿਆਣਾ ਕਮੇਟੀ, ਦਿੱਲੀ ਕਮੇਟੀ, ਪਟਨਾ ਸਾਹਿਬ ਕਮੇਟੀ ਦਾ ਕੋਈ ਨੁਮਾਇੰਦਾ ਸ਼ਾਮਲ ਨਹੀਂ ਕੀਤਾ ਗਿਆ, ਜਿਸ ਕਰਕੇ ਕਮੇਟੀ ਨੂੰ ਪੰਜਾਬ ਤੱਕ ਸੀਮਤ ਕਰ ਦਿੱਤਾ ਗਿਆ।
ਨਹੀਂ, ਉਹ ਨਹੀਂ ਹੈ। ਉਹਨਾਂ ਦੀ ਇਹ ਜਿਹੜਾ ਹੈ ਨਾ ਇਹ ਆਲੋਚਨਾ, ਇਹ ਸੀਮਤ ਤੌਰ ਤੇ ਜ਼ਾਹਰਾ ਤੌਰ ਤੇ ਠੀਕ ਲੱਗਦੀ ਹੈ ਪਰ ਜਦੋਂ ਸੁਝਾਅ ਮੰਗੇ ਗਏ ਨਾ ਜੀ, ਇਹ ਸੁਝਾਅ ਤੇ ਉਹ ਉਹਨਾਂ ਤੋਂ ਵੀ ਮੰਗੇ ਗਏ ਸੀ, ਉਹਨਾਂ ਨੇ ਸੁਝਾਅ ਦੇ ਦਿੱਤੇ ਹੋਏ ਆ ਜਿਹੜਾ ਠੀਕ ਸੁਝਾਅ ਹੋਏਗਾ ਉਚਿਤ, ਜਿਹੜਾ ਸਮੁੱਚੇ ਪੰਥ ਦੇ ਔਰ ਜਥੇਦਾਰ ਸਾਹਿਬਾਨ ਦੀ ਮਾਨ ਮਰਿਆਦਾ ਦੇ ਅਨੁਕੂਲ ਹੋਏਗਾ ਉਹ ਤੇ 34 ਮੈਂਬਰੀ ਕਮੇਟੀ ਨੇ ਸੁਝਾਵਾਂ ਦੀ ਸੂਚੀ ਦੇਣੀ ਹੈ ਜੀ।
ਜੀ, ਜੀ। ਜੀ, ਜੀ ਜੀ ਜੀ।
ਉਹਨਾਂ ਬਾਰੇ ਇਹ ਨਿਰਣਾ ਦਾ, ਤੇ ਉਹਦੇ ਵਿੱਚ ਜ਼ਰੂਰੀ ਨਹੀਂ ਹੈ ਕਿ ਇਹ ਜਥੇਦਾਰ ਸਾਹਿਬ ਜਿਹੜੇ ਇਹ ਬਾਹਰਲੇ ਪੰਜਾਬ ਤੋਂ ਬਾਹਰ ਵਾਲੇ ਹਨ ਉਹਨਾਂ ਨੂੰ ਲਿਆ ਜਾਵੇ।
ਜੀ। ਉਹਨਾਂ ਦਾ ਸਵਾਲ ਵੀ ਇਹੀ ਸੀਗਾ, ਉਹਨਾਂ ਦੀ ਜਿਹੜੀ ਕੱਲ ਆਲੋਚਨਾ ਇਹੀ ਸੀ ਕਿ ਕਮੇਟੀ ਦੇ ਵਿੱਚ ਸਾਨੂੰ ਸ਼ਾਮਲ ਕਿਉਂ ਨਹੀਂ, ਸੁਝਾਅ ਇੱਕ ਵੱਖਰੀ ਗੱਲ ਹੈ, ਤਾਂ ਉਹਨਾਂ ਦਾ ਕਹਿਣਾ ਕਿ ਸਾਨੂੰ ਕਮੇਟੀ 'ਚ ਸ਼ਾਮਲ ਕਰਨਾ ਚਾਹੀਦਾ ਸੀ, ਸਿੱਖ ਜਿਵੇਂ SGPC ਦਾ ਕੀਤਾ, ਅਕਾਲੀ ਦਲ ਦਾ ਨੁਮਾਇੰਦਾ ਕੀਤਾ, ਤਾਂ ਸਾਡੀਆਂ ਵੀ ਕਮੇਟੀਆਂ ਸਿੱਖ ਜਿਹੜੀਆਂ ਹੈਗੀਆਂ ਉਹਨਾਂ ਨੂੰ ਰਿਪਰੈਜ਼ੈਂਟ ਕਰਦੀਆਂ ਹੈਗੀਆਂ, ਇਸ ਕਰਕੇ ਸਾਨੂੰ ਸ਼ਾਮਲ ਕਿਉਂ ਨਹੀਂ ਕੀਤਾ ਗਿਆ?
ਨਹੀਂ, ਇਹ ਠੀਕ ਹੈ, ਉਹਨਾਂ ਦਾ ਪੁਆਇੰਟ ਆਫ View ਉਹ ਠੀਕ ਸਿਆਸੀ ਦ੍ਰਿਸ਼ਟੀਕੋਣ ਤੋਂ ਹੈ ਜੀ।
ਜੀ।
ਤੇ ਇਹਦੇ ਵਿੱਚ ਸਿਆਸਤ ਤੇ ਹੁੰਦੀ ਹੀ ਹੁੰਦੀ ਹੈ, ਕਿਉਂਕਿ ਉਹ ਜਿਸ ਕਿਸਮ ਦੇ ਸਿਆਸੀ ਵਿਚਾਰਾਂ ਦੀ ਪ੍ਰਤੀਨਿਧਤਾ ਕਰਦੇ ਹੈ, ਬਾਹਰ ਵਾਲੀਆਂ ਕਮੇਟੀਆਂ ਜਿਹੜੀਆਂ, ਉਹਨਾਂ ਤੇ ਇਹ ਦੂਸ਼ਣ ਲੱਗਦਾ ਹੈ ਕਿ ਉਹ BJP ਤੋਂ ਉਹਨਾਂ ਤੇ ਛਾਪ ਲੱਗੀ ਹੋਈ ਹੈ।
ਜੀ, ਜੀ ਜੀ ਜੀ।
ਤੇ ਉਹ ਜਿਹੜਾ ਅਕਾਲੀ ਦਲ ਇਸ ਵੇਲੇ ਪੰਜਾਬ ਵਿੱਚ ਭਾਰੂ ਹੈ SGPC ਤੇ, ਅਜੇ ਉਹਨਾਂ ਦੀ ਆਪਸ ਵਿੱਚ ਬਣ ਨਹੀਂ ਰਹੀ, ਅਣਬਣ ਹੈਗੀ ਹੈ।
ਜੀ, ਜੀ ਜੀ।
ਤੋਂ ਇਸ ਕਰਕੇ ਇਹਦੇ ਵਿੱਚ ਸਿਆਸੀ ਕਾਰਨ ਹੋ ਸਕਦਾ ਹੈ, ਤੇ ਉੱਦਾਂ ਇਹ ਮੈਨੂੰ ਇੰਨਾ ਮਹੱਤਵਪੂਰਨ ਨਹੀਂ ਲੱਗਦਾ, ਕਿਉਂਕਿ ਸੁਝਾਅ ਜਿਹੜੇ ਦਿੱਤੇ ਜਾਣੇ ਹਨ ਨਾ ਜੀ, ਸੁਝਾਅ ਅਲਟੀਮੇਟਲੀ SGPC ਨੇ ਹੀ ਪ੍ਰਵਾਨ ਕਰਨੇ ਆ।
ਜੀ।
ਤੇ ਉਹ ਜਿਹੜੇ ਸੁਝਾਅ ਆਏ ਆ ਉਹ ਹਰ ਤਰ੍ਹਾਂ ਦੀ ਜਥੇਬੰਦੀ ਨੇ, ਦਿੱਲੀ ਵਾਲਿਆਂ ਨੇ, ਹਰਿਆਣੇ ਵਾਲਿਆਂ ਨੇ, ਜਾਂ ਹੋਰ ਸਿੰਘ ਸਭਾਵਾਂ ਜਿਹੜੀਆਂ ਹਨ ਦੇਸ਼ ਵਿਦੇਸ਼ ਚੋਂ, ਉਹ ਸੁਝਾਅ ਪ੍ਰਾਪਤ ਹੋ ਚੁੱਕੇ ਹਨ ਤੇ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਜਾਂ ਸੁਝਾਅ ਉਹਨਾਂ ਦੇ ਆਲਰੇਡੀ ਆ ਚੁੱਕੇ ਹਨ। ਤੋਂ ਜਿਹੜਾ ਉਚਿਤ ਸੁਝਾਅ ਹੋਏਗਾ ਉਹ ਉਹਦੇ ਵਿੱਚ ਜਿਹੜੀਆਂ ਸਿਫਾਰਸ਼ਾਂ ਵਿੱਚ ਸ਼ਾਮਲ ਕੀਤਾ ਜਾਏਗਾ।
ਜੀ ਡਾਕਟਰ ਸਾਹਿਬ, ਮੇਰਾ ਇੱਕ ਸਵਾਲ ਹੈ, ਮੇਰਾ ਆਖਰੀ ਸਵਾਲ ਹੈ। ਪਹਿਲਾਂ ਜਦੋਂ ਅੰਤਰਿਮ ਕਮੇਟੀ ਮੈਂਬਰ ਮੀਟਿੰਗ ਹੋਈ ਕੁਝ ਦਿਨ ਪਹਿਲਾਂ, ਤਾਂ ਉੱਥੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੋ ਪ੍ਰਧਾਨ ਸਾਹਿਬ SGPC, ਉਹਨਾਂ ਨੇ ਕਿਹਾ ਸੀ ਕਿ ਜਿਹੜੀ ਕਮੇਟੀ ਬਣੇਗੀ ਜਾਂ ਜਿਹੜੇ ਸੁਝਾਅ ਆਏ ਨੇ ਉਹ ਸਿਰਫ ਰਾਏ ਤੱਕ ਸੀਮਤ ਨੇ, ਬਟ ਜੋ ਕਾਨੂੰਨ ਕਾਇਦਾ ਸਿੱਖ ਐਕਟ 1925 ਆ, ਜਿਸ ਦੇ ਤਹਿਤ ਅੰਤਰਿਮ ਕਮੇਟੀ ਚੋਣ ਕਰਦੀ ਹੈ ਸਿੰਘ ਸਾਹਿਬ ਦੀ ਨਿਯੁਕਤੀ ਤੇ ਸੇਵਾ ਮੁਕਤੀ, ਉਹ ਐਜ਼ it is ਰਹੇਗਾ, ਪਰ ਜੋ ਕਮੇਟੀ ਬਣਾਈ ਜਾਏਗੀ ਜਾਂ ਜੋ ਸੁਝਾਅ ਨੇ ਉਹ ਰਾਏ ਤੱਕ ਸੀਮਤ ਹੈ।
ਤੇ ਬਿਲਕੁਲ ਉਹ ਠੀਕ ਕਹਿ ਰਿਹਾ ਔਰ ਹੋਣਾ ਵੀ ਇਹੀ ਹੈ, ਕਿਉਂਕਿ ਜਿਹੜੀ ਕਮੇਟੀ ਬਣਾਈ ਗਈ ਹੈ, ਦੇਖੋ ਜਿਹੜੀ ਵੀ ਸੰਸਥਾ ਕਮੇਟੀ ਸਥਾਪਿਤ ਕਰਦੀ ਹੈ, ਕਮੇਟੀ ਨੇ ਉਹੀ ਸਿਫਾਰਸ਼ਾਂ ਕਰਨੀਆਂ ਹਨ ਕਿਉਂਕਿ ਅਸੀਂ ਕਿਸੇ ਹੋਰ ਸੰਸਥਾ ਨੂੰ ਸਿਫਾਰਸ਼ਾਂ ਨਹੀਂ ਕਰਨੀਆਂ ਜਿਹੜੀ ਸੰਸਥਾ ਨੇ ਸਾਨੂੰ ਸਥਾਪਿਤ ਕੀਤਾ ਹੈ, ਸਾਡੀ ਜ਼ਿੰਮੇਵਾਰੀ ਆਪਣੇ ਸੁਝਾਅ ਉਹਨਾਂ ਨੂੰ ਦੇਣ ਤੱਕ ਹੀ ਹੈ।
ਜੀ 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 ਬਿਲਕੁਲ ਬਿਲਕੁਲ ਜੀ, ਜੀ।
ਹੁਣ ਸੁਝਾਵਾਂ ਵਿੱਚ ਇਹ ਗੱਲ ਆ ਸਕਦੀ ਹੈਗੀ ਹੈ ਕਿ ਇਹਨਾਂ ਦੀ ਨਿਯੁਕਤੀ ਹੈ ਔਰ ਜਿਹੜੀ ਪ੍ਰਵਾਨਗੀ ਇਹਨਾਂ ਦੀ ਲਈ ਜਾਣੀ ਹੈ, ਨਿਯੁਕਤੀ ਵਿੱਚ ਸਮੁੱਚੀਆਂ ਸੰਸਥਾਵਾਂ ਜਿਹੜੀਆਂ ਦੇਸ਼ ਵਿਦੇਸ਼ ਦੀਆਂ ਹਨ ਸਿੱਖ ਸੰਸਥਾਵਾਂ, ਉਹਨਾਂ ਨਾਲ ਰਾਏ ਮਸ਼ਵਰਾ ਕੀਤਾ ਜਾਏ ਔਰ ਰਾਏ ਮਸ਼ਵਰਾ ਕਰਕੇ ਹੀ ਉਹਨਾਂ ਦੀ ਨਿਯੁਕਤੀ ਕੀਤੀ ਜਾਏ। ਇਹ ਸੁਝਾਅ ਦੇ ਵਿੱਚ ਆ ਸਕਦਾ, ਪਰ ਇਹ ਸੁਝਾਅ ਨੂੰ ਪ੍ਰਵਾਨ ਕਰਨਾ ਅਪਰਵਾਨ ਕਰਨਾ ਤਾਂ ਜਿਨ੍ਹਾਂ ਨੇ ਇਹ ਸਥਾਪਿਤ ਕੀਤੀ ਕਮੇਟੀ ਹੈ, ਇਹ ਉਹਦੇ ਅਧਿਕਾਰ ਖੇਤਰ ਵਿੱਚ ਆਉਂਦਾ ਹੈ। ਕਮੇਟੀ ਤਾਂ ਸੁਝਾਅ ਦੇ ਸਕਦੀ ਹੈ ਕਿ ਜਦੋਂ ਤੁਸੀਂ ਨਿਯੁਕਤ ਕਰਨਾ ਉਹਦੇ ਵਿੱਚ ਸਿਰਫ ਪੰਜਾਬ ਤੱਕ ਸੀਮਿਤ ਸਿੱਖਾਂ ਦੀ ਰਾਏ ਨੂੰ ਧਿਆਨ ਵਿੱਚ ਨਾ ਰੱਖਿਆ ਜਾਏ, ਪੰਜਾਬ ਤੋਂ ਬਾਹਰ ਔਰ ਵਿਦੇਸ਼ਾਂ ਦੀਆਂ ਸਿੱਖ ਸੰਸਥਾਵਾਂ ਜਿਹੜੀਆਂ ਹਨ ਉਹਨਾਂ ਦੀ ਰਾਏ ਨੂੰ ਵੀ ਧਿਆਨ ਵਿੱਚ ਰੱਖਿਆ ਜਾਏ। ਇਹ ਸੁਝਾਅ ਤੇ ਹੋ ਸਕਦਾ, ਪਰ ਇਹ ਸੁਝਾਅ ਨੂੰ ਪ੍ਰਵਾਨ ਕਰਨਾ ਜਾਂ ਨਾ ਕਰਨਾ ਇਹ ਉਹ ਕਮੇਟੀ ਦੇ ਹੱਥ ਵਿੱਚ ਹੈ, ਕਿਉਂਕਿ ਅਸੀਂ ਸੁਝਾਅ ਦੇ ਸਕਦੇ ਹਾਂ, ਫੈਸਲਾ ਲੈਣ ਦਾ ਅਧਿਕਾਰ ਸ਼੍ਰੋਮਣੀ ਕਮੇਟੀ ਕੋਲ ਹੈ,
ਉਹ SGPC ਕੋਲ ਹੈ,
ਇਸ ਕਮੇਟੀ ਕੋਲ ਨਹੀਂ ਹੈ।
ਠੀਕ ਜੀ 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 ਠੀਕ ਠੀਕ ਠੀਕ। ਡਾਕਟਰ ਸਾਹਿਬ, ਤੁਹਾਡਾ ਧੰਨਵਾਦ ਜੁੜਨ ਦੇ ਲਈ। ਧੰਨਵਾਦ।
ਰਾਈਟ, ਅੱਛਾ ਜੀ।
ਸੋ ਤੁਸੀਂ ਸੁਣਿਆ ਕਿ ਡਾਕਟਰ ਕੇਹਰ ਸਿੰਘ ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ ਆਪਣਾ ਪ੍ਰਤੀਕਰਮ ਦਿੱਤਾ ਔਰ ਉਹਨਾਂ ਨੇ ਇਹ ਵੀ ਨਾਲ ਦੱਸਿਆ ਕਿ ਇਸ 34 ਮੈਂਬਰੀ ਕਮੇਟੀ ਦਾ ਕੰਮ ਕੀ ਹੋਏਗਾ ਔਰ 34 ਮੈਂਬਰੀ ਕਮੇਟੀ ਕੰਮ ਕਰੇਗੀ ਕਿਵੇਂ, ਕਿਸ ਤਰ੍ਹਾਂ ਕਰੇਗੀ ਤੇ ਕਦੋਂ ਇਸ ਕਮੇਟੀ ਦਾ ਕੰਮ ਸ਼ੁਰੂ ਹੋਏਗਾ ਤੇ ਕਦੋਂ ਮੀਟਿੰਗ ਹੋਏਗੀ, ਉਹਨਾਂ ਨਾਲ ਗੱਲਬਾਤ ਕਿਵੇਂ ਹੋਈ। ਔਰ ਉਹਨਾਂ ਨੇ ਹਰਮੀਤ ਸਿੰਘ ਕਾਲਕਾ ਜਿਨ੍ਹਾਂ ਨੇ ਸਵਾਲ ਉਠਾਏ ਉਸ ਤੇ ਵੀ ਉਹਨਾਂ ਨੇ ਆਪਣਾ ਪ੍ਰਤੀਕਰਮ ਦਿੱਤਾ। ਪਰ ਇੱਕ ਗੱਲ ਜ਼ਰੂਰ ਹੈ ਕਿ ਜਦੋਂ ਵੀ SGPC ਕੋਈ ਵੀ ਕੰਮ ਕਰਦੀ ਹੈ, ਕੋਈ ਕਦਮ ਪੁੱਟਦੀ ਹੈ, ਤਾਂ ਉਸ ਤੇ ਸਵਾਲ ਖੜੇ ਕਿਉਂ ਹੁੰਦੇ? ਸੋ ਇਹ ਸੁਭਾਵਿਕ ਹੈ ਕਿ ਜੇਕਰ ਸਿੰਘ ਸਾਹਿਬ ਦੀ ਨਿਯੁਕਤੀ ਤੇ ਸੇਵਾ ਮੁਕਤੀ ਤੇ ਕਮੇਟੀ ਬਣਾਈ ਹੈ ਤਾਂ ਉਸ ਦੇ ਵਿੱਚ ਪੰਜਾਬ ਤੋਂ ਬਾਹਰ ਜੋ ਸਿੱਖਾਂ ਦੀਆਂ ਜਥੇਬੰਦੀਆਂ ਨੇ, ਸਿੱਖ ਨੁਮਾਇੰਦਾ ਜਥੇਬੰਦੀਆਂ ਨੇ, ਚਾਹੇ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੋਵੇ, ਚਾਹੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੋਵੇ, ਚਾਹੇ ਪਟਨਾ ਸਾਹਿਬ ਜਾਂ ਹੋਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਿਤੇ ਵੀ ਕੋਈ ਸਿੱਖ ਨੁਮਾਇੰਦਾ ਜਥੇਬੰਦੀ ਹੋਵੇ, ਉਹਦਾ ਇੱਕ ਵੀ ਨੁਮਾਇੰਦਾ ਉਸ ਦੇ ਵਿੱਚ ਸ਼ਾਮਲ ਨਾ ਕੀਤੇ ਜਾਣਾ। ਬੇਸ਼ੱਕ ਕੁਝ ਜਥੇਬੰਦੀਆਂ ਸ਼ਾਮਲ ਕੀਤੇ ਗਏ ਨੇ, ਪਰ ਹਰਿਆਣਾ, ਦਿੱਲੀ ਤੇ ਪਟਨਾ ਸਾਹਿਬ ਦੀਆਂ ਕਮੇਟੀਆਂ ਦੇ ਜੇ ਨੁਮਾਇੰਦੇ ਸ਼ਾਮਲ ਨਹੀਂ ਕੀਤੇ ਗਏ ਤਾਂ ਉਸ ਤੇ ਸਵਾਲ ਸੁਭਾਵਿਕ ਹੈ, ਉੱਠੇਗਾ। ਸੋ ਇਸ ਕਰਕੇ ਜ਼ਰੂਰੀ ਸੀ ਕਿ ਜੇਕਰ ਇਹਨਾਂ ਜਥੇਬੰਦੀਆਂ ਦੇ ਨੁਮਾਇੰਦਾ ਉਹਦੇ ਵਿੱਚ ਸ਼ਾਮਲ ਕੀਤਾ ਜਾਂਦਾ ਤਾਂ ਸ਼ਾਇਦ ਸਵਾਲ ਨਾ ਖੜੇ ਹੁੰਦੇ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.